ਮੈਂ ਮਾਜਾ ਕਿਸਾਨ ਸੰਘਾ ਕਮੇਟੀ ਦਾ ਯੂਥ ਪ੍ਰਧਾਨ ਆ ਪੰਜਾਬ ਦਾ ਤੇ ਇਹ ਜੱਥੇਬੰਦੀ ਪਤੀ ਜੱਥੇਬੰਦੀਆਂ ਚ ਇੱਕ ਜੱਥੇਬੰਦੀ ਆ ਤੇ ਇਹ ਪੁਲਸ ਵਾਲੇ ਹੁਣ ਤੁਹਾਨੂੰ ਸੀਜ਼ਨ ਪਤਾ ਵਾ ਗਰਮੀਆਂ ਦਾ ਸੀਜ਼ਨ ਆ ਜੇ ਕਿਹਨੇ ਜਾਲੀ ਲਾਤੀ ਤੇ ਜੇ ਕੋਈ ਕੋਆਪਰੇਟ ਕਰਕੇ ਲਾ ਦਿੰਦਾ ਤੇ ਉਹਦੇ ਚ ਵੀ ਉਹ ਕਿਹੜਾ ਨਜਾਇਜ਼ ਕਿਹੜਾ ਮਲਬੀ ਉਹ ਕਿਹੜੇ ਪੁਲਸ ਵਾਲੇ ਤੇ ਜਾਇਜ਼ ਠੱਗਾ ਕਰ ਤੇ ਉਹ ਗਲਤ ਗੱਲ ਆ ਜੇ ਪਬਲਿਕ ਕੋਆਪਰੇਟ ਕਰ ਰਹੀ ਆ ਤੇ ਤੁਸੀਂ ਵੀ ਕੋਆਪਰੇਟ ਕਰੋ ਜੇ ਨਹੀਂ ਕਰੀ ਤੇ ਫਿਰ ਤੁਹਾਡਾ ਬੰਦਾ ਵੀ ਹਾਕਾ ਇਹ ਕਾਰਵਾਈ ਕੀਤੀ ਜਾਵੇ। ਉਹ ਤਾਂ ਲੱਗਦਾ ਨਹੀਂ ਕਿ ਕਾਨੂੰਨ ਵੀ ਕਿਹਾ ਕਿ ਜਾਲਚ ਨਹੀਂ ਲਗਾਣੇ ਚਾਹੀਦੇ। ਜਾਲੀਆਂ ਭਾਜੀ ਉਸ ਨੇ ਲਾਹਤੀਆਂ। ਜਾਲੀ ਫਰੰਟ ਸ਼ੀਸ਼ੇ ਦਾ ਕੋਈ ਜਾਲੀ ਨਹੀਂ ਕੋਈ ਨਹੀਂ। ਬੈਕ ਸਾਈਡ ਤੇ ਉਹ ਗਰਮੀ ਕਿਉਂਕਿ ਤੁਹਾਨੂੰ ਪਤਾ ਗਰਮੀ ਦਾ ਮੌਸਮ ਹੈ। ਤੇ ਗਰਮੀ ਹਰ ਕੋਈ ਚਾਹੁੰਦਾ ਵੀ ਆਪਾਂ ਗਰਮੀ ਤੋਂ ਬਚੇ ਕੋਈਆਂ ਦੇ AC ਨਹੀਂ ਚੱਲਦਾ। ਸਪਾਇਰ ਪਾ ਰਹੇ ਸੀ। ਸਪਾਰਚ ਭਾਜੀ ਆਪਰ ਕਿਉਂਕਿ ਸਾਨੂੰ ਜਾਣਦੇ ਆਪਾਂ ਕਹਿੰਦੇ ਉਹਨਾਂ ਨੂੰ ਕੋਈ ਨਾ ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ। ਕੋਈ ਵੀ ਕੋਈ ਅਫਸਰ ਆ ਕੋਈ ਆਪਣੇ ਰਿਲੇਟਿਵਸ ਆ। ਉਹਨਾਂ ਨੂੰ ਪੁੱਛ ਲਓ ਵੀ ਸਾਡਾ ਕੈਰੈਕਟਰ ਕਿਦਾਂ ਤੁਸੀਂ ਗੱਡੀ ਚੈੱਕ ਕਰ ਲਓ ਜਾਂ ਉਦਾਂ ਵੀ ਨਾ ਪਰ ਵੀ ਸਾਡੂ ਕੋਣ ਮਾਝਾ ਕਿਸਾਨ ਸਕੰਡ ਪੱਤੀ ਹੈ ਪੱਤੀ ਜੱਥੇਬੰਦੀ ਹੈ ਜੋ ਇੱਕ ਜੱਥੇਬੰਦੀ ਹੁੰਦੀ ਹੈ ਤੇ ਗਲਤ ਕੰਮ ਕਰਦੇ ਕਿਉਂ ਚੱਲਦੇ ਆ ਗਲਤ ਕੰਮ ਕੀਤਾ ਹੀ ਨਹੀਂ ਜੀ ਗਲਤ ਕੰਮ ਸਾਡੇ ਚੈੱਕ ਕਰੋ ਪੂਸ ਵਾਲੇ ਨੂੰ ਸਭ ਪਤਾ ਕੋਣ ਗਲਤ ਕੰਮ ਕਰਦਾ ਕੋਣ ਨਹੀਂ ਕਰਦਾ ਕਾਲੀ ਜਾਲੀਆਂ ਕਾਲੀ ਜਾਲੀਆਂ ਆਪਾਂ ਉਸੇ ਵਾਲੇ ਇੱਕ ਵਾਰੀ ਇਹਨਾਂ ਨੇ ਕਿਹਾ ਰੋਕ ਜਾ ਆਪਾਂ ਰੋਕ ਕੇ ਕੱਡੀ ਸਾਈਡ ਤੇ ਘੜ ਲਈ ਚਲਾਨ ਕੱਟ ਤਾਂ ਕੱਟੋ ਪਰ ਇਹ ਆ ਵੀ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕੋਣ ਜਾਇਜ਼ ਹੈ ਕੋਣ ਅਜਾਇਜ਼ ਆਪਾਂ ਕੋਆਪਰੇਟ ਕਰ ਰਹੇ ਆ ਕੋਵਿਡ ਕਰਕੇ ਜਿਆਦਾ ਆਪਾਂ ਰਨ ਕਰ ਰਹੇ ਆ ਤਾਂ ਫਿਰ ਸਾਨੂੰ ਉਹ ਕਾਰਵਾਈ ਕੀਤੀ ਜਾਵੇ ਜੇ ਲੋਪਾਂ ਰਨ ਨਹੀਂ ਕਰ ਰਹੇ ਆਪਾਂ ਕਹਿਆ ਵੀ ਸਾਡੀ ਚੈੱਕ ਕਰੋ ਗਰਮੀ ਦਾ ਮੌਸਮ ਆ ਗਰਮੀ ਦੇ ਕਰਕੇ ਨੋਰਮਲ ਕਈ ਮਲਪੀ ਡਾਕਟਰਸ ਵੀ ਜਾਲੀਆਂ ਲਾਉਂਦੇ ਨੇ ਸਿਰਫ ਇਹ ਨਹੀਂ ਵੀ ਆਮ ਪਬਲਿਕ ਹੁਣ ਡਾਕਟਰਸ ਜਾਲੀਆਂ ਲਾਉਂਦੇ ਆ ਉਹਨਾਂ ਕੋ ਮੈਡੀਕਲ ਪ੍ਰੂਫ ਹੁੰਦਾ ਕਿ ਹਾਂ ਮੈਡੀਕਲ ਇਸ਼ੂ ਆ ਜੀ ਉਹ ਬਣਾ ਲੈਣਗੇ ਸਰਟੀਫਿਕੇਟ ਹੁਣ ਆਮ ਪਬਲਿਕ ਨਹੀਂ ਬਣਾਉ ਸਾਡੀ ਇਹ ਚਲਾਨ ਪਜੀ ਸਲੰਤਰ ਕਰਕੇ ਹੋਇਆ ਜੀ ਹਾਂ ਜੀ ਪਜੀ ਟੱਕੇ ਵਾਜੋ ਇਹ ਹੁਣ ਚਾਹ ਰਹੇ ਉਹਨਾਂ ਦਾ ਕੁਸ਼ਨਿੰਗ ਕੋਈ ਹੱਲ ਨਹੀਂ ਲੱਗਾ ਜੀ ਹੁਣ ਹੁਣ ਤਾਂ ਹੋ ਗਿਆ ਜੋ ਹੁਣ ਇਹ ਹੋ ਗਿਆ ਚਲਾਣ ਹੋ ਗਿਆ ਜੋ ਹੁਣ ਬੋਰ ਹੋ ਗਿਆ ਪ੍ਰੈਫਟ ਦੇ ਜਿੰਨੇ ਵੀ ਨਿਯਮ ਹੈਗੇ ਆ ਉਹਨਾਂ ਨੂੰ ਸਖਤੀ ਨਾਲ ਜਣਾਵਾ ਉਹਨਾਂ ਦੀ ਪਾਲਣਾ ਕੀਤੀ ਜਾਵੇਗੀ ਕਿਸੇ ਵੀ ਨਿਯਮ ਨੂੰ ਜਣਾਣ ਗੋਲਿਆ ਨਹੀਂ ਕੀਤਾ ਜਾਏਗਾ ਜਿਹੜੇ ਪਟਾਕੇ ਮਾਰਨ ਵਾਲੇ ਫੁੱਲਟ ਦੇ ਜਿਹੜੇ ਪਟਾਕੇ ਵਜਾਉਂਦੇ ਆ ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਜੇ ਕਿਸੇ ਦੇ ਕਾਲੀਆਂ ਜਾਲੀਆਂ ਲੱਗੀਆਂ ਬਲੈਕ ਬਰਮਾ ਲਾਈਆਂ ਉਹਨਾਂ ਦਾ ਵੀ ਚਲਾਨ ਕੀਤਾ ਜਾਏਗਾ। ਬਾਕੀ ਕੋਈ ਵੀ ਡਰੰਕਡ ਡਰਾਈਵਰ ਹੈ, ਬਿਨਾਂ ਨੰਬਰੀਆ, ਮੂੰਹ ਬੰਨੇ ਆ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਕੁੰਟੀ ਕਾਬੂ ਕਿਤਾ ਕਿਨੇ ਤੋਂ ਟੱਕ ਮਾਰ ਰਿਹਾ। ਉਹ ਤਾਂ ਤੁਹਾਨੂੰ ਦਿਖਾਏ ਦਿੱਤਾ ਪਟਾਕਿਆਂ ਦੀ ਇੰਨੀ ਜ਼ਿਆਦਾ ਗੂੰਜ ਸੀ ਕਿ ਮੇਰੇ ਆਪਣੇ ਕੰਨ ਜਿਹੜੇ ਆ ਉਹ ਸੁਣ ਨਹੀਂ ਰਹੇ ਇਹ ਦੀ ਆਵਾਜ਼। ਚਲਾਨ ਅਸੀਂ ਕੋਈ ਅੱਜ 50 ਦੇ ਕਰੀਬ ਕਰਦੇ ਆ ਤੇ ਅੱਜ ਅਸੀਂ ਕਰ ਰਹੇ ਆ ਹੋਰ ਸਖਤੀ ਨਾਲ ਕਰ ਰਹੇ ਆ।